ਲੈ ਵੀ ਮਿੱਤਰਾ, ਗੱਲ ਬੜੀ ਘੈਂਟ ਹੋ ਗਈ ਦੋਸਤੋ। ਸਹੇਲੀ ਦੇ ਕੱਪੜੇ ਪਾ ਕੇ, ਉਹਦਾ ਆਧਾਰ ਕਾਰਡ ਲੈ ਕੇ, ਬੁੜੀਆਂ ਵਾਲੇ ਕੱਪੜੇ ਪਾ ਕੇ ਮੁੰਡਾ ਬੀਆਰਟੀਸੀ ਬੱਸ ਦੇ ਵਿੱਚ ਬਹਿ ਜਾਂਦਾ ਦੋਸਤੋ। ਤੇ ਜਦੋਂ ਕੰਡਕਟਰ ਨੂੰ ਪਤਾ ਲੱਗਦਾ ਵੀ ਇਹ ਤਾਂ ਮੁੰਡਾ ਕਿ ਸਟੂਲਾ ਕਿ ਕੁੜੀ ਆ, ਸਾਰੀ ਗੱਲਬਾਤ ਕੀ ਹੁੰਦੀ ਆ, ਸਾਰਾ ਮਸਲਾ ਕੀ ਆ ਦੋਸਤੋ, ਤੇ ਬੁੜੀਆਂ ਵੀ ਕਰਦੀਆਂ ਹਾਏ ਵੇ ਇਹ ਤਾਂ ਮੁੰਡਾ ਨਿਕਲ ਗਿਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ ਦੋਸਤੋ, ਤੁਹਾਨੂੰ ਮੈਂ ਦੱਸੂਗਾ। ਆਜੋ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤਿਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਕੱਲ ਕੁੜੀਆਂ ਲਈ ਬੜੇ ਕਾਨੂੰਨ ਬਣ ਗਏ ਦੋਸਤੋ। ਜੇ ਦੇਖਿਆ ਜਾਵੇ ਮੁੰਡੇ ਨੂੰ ਫਸਾਉਣਾ ਬੜਾ ਸੌਖਾ, ਕਾਨੂੰਨ ਇੰਨੇ ਬ- ਮੈਂ ਕਿਹਾ ਕੁੜੀਆਂ ਦੇ ਪ੍ਰਤੀ ਇੰਨੇ ਕਾਨੂੰਨ ਸਰਕਾਰ ਨੇ ਬਣਾਤੇ। ਇੱਕ ਬੱਸਾਂ ਦਾ ਜਿਹੜਾ ਕਿਰਾਇਆ ਉਹ ਵੀ ਕੁੜੀਆਂ ਨੂੰ ਮਾਫ ਆ, ਵੀ ਜਿੱਥੇ ਮਰਜ਼ੀ ਜਾਓ ਪੀਆਰਟੀਸੀ ਬੱਸ ਫੜੋ, ਜਿੱਥੇ ਮਰਜ਼ੀ ਜਾਓ ਤੁਹਾਨੂੰ ਕਿਰਾਇਆ ਮਾਫ। ਉਹੀ ਜੀ ਗੱਲਬਾਤ ਹੋਈ ਹੈ, ਸਾਰਾ ਮਸਲਾ ਕੀ ਹੈ, ਸਾਰਾ ਅ, ਸਾਰੀ ਗੱਲ ਕੀ ਹੈ ਦੋਸਤੋ। ਇਹ ਜਿਹੜਾ ਮੁੰਡਾ ਇਹ ਕੁੜੀਆਂ ਵਾਲੇ ਕੱਪੜੇ ਪਾ ਕੇ ਆਪਣੀ ਭੈਣ ਦਾ ਆਧਾਰ ਕਾਰਡ ਲੈ ਕੇ ਬੱਸ ਦੇ ਵਿੱਚ ਬਹਿ ਜਾਂਦਾ, ਤੇ ਇਹ ਜਿਹੜਾ ਕੰਡਕਟਰ ਆ ਇਸ ਨੂੰ ਇਸ ਨੂੰ ਪਤਾ ਲੱਗ ਜਾਂਦਾ ਵੀ ਇਹ ਮੁੰਡਾ, ਤੇ ਜਦੋਂ ਉਹਨੂੰ ਚੁੰਨੀ ਮੂੰਹ ਤੋਂ ਹਟਾਉਣ ਲਈ ਕਹਿੰਦਾ ਤੇ ਉੱਥੇ ਰੌਲਾ ਪੈ ਜਾਂਦਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਪੁੱਛਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਕੀ ਹੋਈ ਹੈ ਬਾਈ?
ਗੱਲ ਇਹ ਹੋਈ ਆ ਬਈ, ਕਿਰਾਇਆ ਫਰੀ ਕੀਤਾ ਬੁ- ਬੁੜੀਆਂ ਕੁੜੀਆਂ ਵਾਸਤੇ ਹਨਾ।
ਹੂੰ।
ਇਹ ਮੁੰਡਾ ਗਾ, ਇਹ ਪਤਾ ਨਹੀਂ ਕਿਹਦਾ ਆਧਾਰ ਕਾਰਡ ਚੱਕੀ ਫਿਰਦਾ, ਇਹਦੀ ਭੈਣ ਦਾ ਲਿਆ ਤੇ ਜਾਂ ਕਿਸੇ ਆਂਢ ਗੁਆਂਢ ਚੋਂ ਲਿਆ ਹਨਾ, ਉਹ ਨਹੀਂ ਪਤਾ ਸੀ।
ਹੂੰ। ਹੂੰ।
ਚੱਲ ਮੈਂ ਜਦੋਂ ਬੱਸ ਅਸੀਂ ਤੋਰੀ ਤੇ ਸਵਾਰੀਆਂ ਚੜ੍ਹ ਗਈਆਂ, ਇਹ ਵੀ ਚੜ੍ਹ ਗਿਆ ਨਾਲ, ਬਹਿ ਗਿਆ ਕਿਸੇ ਪਾਸੇ ਹੋ ਕੇ ਸੀਟ ਤੇ।
ਹੂੰ। ਹੂੰ।
ਤੇ ਮੈਂ ਸਾਰੇ ਦੀ ਟਿਕਟ ਕੱਟੀ ਐ ਕੱਟੀ ਐ, ਤੇ ਜਦੋਂ ਮੈਂ ਇਹਦੇ ਕੋਲੇ ਆਇਆ ਤੇ ਮੈਂ ਵੇਖਿਆ, ਮੈਂ ਕਿਹਾ ਚੱਲ ਵੀ ਇਹਨੇ ਮੈਨੂੰ ਆਧਾਰ ਕਾਰਡ ਫੜਾਤਾ।
ਹੂੰ।
ਮੈਂ ਕੱਟਣ 'ਚ- ਮੈਂ ਜਦੋਂ ਉਹ ਮਾਰ ਲੱਗੇ ਕੰਪਿਊਟਰ ਜ਼ਿਆਦਾ ਤੇ ਮੈਂ ਵੇਖਿਆ ਯਾਰ, ਮੈਂ ਕਿਹਾ ਬਾਹਾਂ ਤੇ ਇਹਦੇ ਵਾਲ ਆ, ਵੀ ਮੂੰਹ ਤਾਂ ਇਹਦਾ ਲੁਕੋਇਆ ਵਾ, ਐਂ ਬੰਨਿਆ ਵਾ ਜਿਵੇਂ ਤੂੜੀ ਲਾਹੁਣ ਚੱਲੀ ਹੁੰਦੀ ਆ ਤੇ ਜਿਵੇਂ ਕੁੜੀਆਂ ਬੰਨ ਲੈਂਦੀਆਂ, ਵੀ ਬਾਹਾਂ ਨੰਗੀਆਂ ਇੰਨੀਆਂ ਇੰਨੀਆਂ ਹਨਾ, ਜਾਂ ਤਾਂ ਜੇ ਪੂਰੀਆਂ ਬਾਹਾਂ ਪਾਈਆਂ ਹੁੰਦੀਆਂ ਫਿਰ ਤਾਂ ਮੈਨੂੰ ਨਹੀਂ ਪਤਾ ਲੱਗਣਾ ਸੀਗਾ, ਇਹ ਕਹਿੰਦਾ ਹਾਏ ਕੁੜੀਆਂ ਵਰਗਾ।
ਹੂੰ। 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 ਹੂੰ।
ਤੇ ਭਰਾਵਾ ਜਦੋਂ ਹੋਈ ਮੁੜ ਕੇ ਗੱਲ, ਤੇ ਮੈਂ ਜਦੋਂ ਮੈਂ ਕਿਹਾ ਯਾਰ ਵੀ ਹੈ ਤਾਂ ਮੈਨੂੰ ਤਾਂ ਐਂ ਲੱਗਦਾ ਮੁੰਡਾ, ਫਿਰ ਮੈਂ ਕਿਹਾ ਕਿਤੇ ਦੂਜਾ ਨਾ ਹੋਵੇ, ਸਟੂਲਾ ਨਾ ਹੋਵੇ।
ਐ ਸਟੂਲਾ ਨਾ ਹੋਵੇ।
ਹਾਂ, ਮੈਂ ਕਿਹਾ ਕਿਤੇ ਮੁੜ ਕੇ ਪੰਗੇ ਨਾ ਪੈ ਜੇ ਕੋਈ।
ਹੂੰ। ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਮੂੰਹ ਤੋਂ ਚੁੰਨੀ ਲਾਹ ਕੇ ਦਿਖਾ।
ਹੂੰ।
ਤੇ ਭਰਾਵਾ ਇਹ ਰੌਲਾ ਪਾਉਣ ਲੱਗ ਗਏ।
ਹੂੰ।
ਹਾਂ ਹਾਂ, ਇਹ ਕਹਿੰਦਾ ਕੁੜੂ ਬਾਜ ਕੁੜੀਆਂ ਵਾਂਗੂ ਪਤੰਦਰ ਪਤਾ ਨਹੀਂ ਕਿਵੇਂ ਕੱਢਦਾ।
ਹੂੰ।
ਤੇ ਇਹ ਲੱਗ ਪਏ, ਇਹ ਮੈਨੂੰ ਛੇੜਦਾ, ਮੈਨੂੰ ਐਂ ਕਰਦਾ, ਮੈਨੂੰ ਉਹ ਕਰਦਾ। ਤੇ ਚਲੋ ਅਸੀਂ ਬੁੜੀਆਂ ਅ, ਬੰਦੇ ਇਕੱਠੇ ਹੋ ਗਏ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਇਹਨੂੰ ਕੁਛ ਨਹੀਂ ਕਿਹਾ, ਵੀ ਮੈਨੂੰ ਕੀ ਪਤਾ ਲੱਗੂ ਵੀ ਆਧਾਰ ਕਾਰਡ ਕਿਹਦਾ, ਵੀ ਜੇ ਮੂੰਹ ਤੋਂ ਮੂੰਹ ਨੰਗਾ ਕਰੂ ਕੱਲ ਨੂੰ ਤੇ ਕੰਡਕਟਰ ਚੜੇ ਮੇਰੇ ਤਾਂ ਪੰਗਾ ਪੈਣੀ ਆ, ਵੀ ਉਹਨੂੰ ਕਹ ਮੂੰਹ ਨੰਗਾ ਕਰ।
ਹੂੰ। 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 ਹੂੰ।
ਰੌਲਾ ਪੈਂਦੇ ਪੈਂਦੇ ਜਦੋਂ ਦਸ ਪੰਦਰਾਂ ਮਿੰਟ ਬੱਸ ਵੀ ਲੇਟ ਹੋ ਗਈ ਤੇ ਰੌਲਾ ਹੀ ਪਈ ਗਿਆ।
ਹੂੰ।
ਫਿਰ ਐਂਡ ਤੇ ਜਦੋਂ ਬੁੜੀਆਂ ਸੀ ਸਿਆਣੀਆਂ, ਉਹਨਾਂ ਨੇ ਕਿਹਾ ਭਾਈ ਤੂੰ ਮੂੰਹ ਤੋਂ ਚੁੰਨੀ ਲਾਹ ਦੇ, ਹਾਂ ਜੇ ਕੁੜੀਆਂ ਤੈਨੂੰ ਕਾਹਦਾ ਡਰ ਆ।
ਹੂੰ। ਵੀ ਜੇ ਕੁੜੀਆਂ ਦਾ ਡਰ ਕਾਹਦਾ?
ਜਦੋਂ ਫਿਰ ਮੂੰਹ ਤੋਂ ਚੁੰਨੀ ਲਾਹੀ ਫਿਰ ਹਾਂ ਮੂੰਹ ਤੋਂ ਜਦੋਂ ਚੁੰਨੀ ਲਾਹੀ ਤੇ ਏਡੇ ਏਡੇ ਤੇ ਦਾੜੀ ਇਹਦੇ ਮੂੰਹ ਤੇ, ਮੁੰਡਾ ਨਿਕਲਿਆ।
ਬੋਲਦਾ ਵੀ ਕੁੜੀਆਂ ਵਾਂਗੂ ਸੀ। ਹੂੰ। ਹੂੰ। ਉੱਥੇ ਫਿਰ ਛਿੱਤਰ ਪਰੇਡ ਕੀਤੀ।
ਉੱਥੇ ਛਿੱਤਰ ਪਰੇਡ ਤਾਂ ਕੀ ਕਰਨੀ ਸੀ, ਫਿਰ ਉਹਨੂੰ ਸਮਝਾਇਆ। ਇਹ ਰੌਲਾ ਪਾਉਣ ਲੱਗ ਗਿਆ, ਕਹਿੰਦਾ ਹਰ ਚੀਜ਼ ਕੁੜੀਆਂ ਨੂੰ ਫਰੀ ਦੇਈ ਜਾਂਦੇ, ਮੁੰਡਿਆਂ ਵਾਸਤੇ ਕੀ ਆ, ਮੁੰਡਿਆਂ ਦਾ ਕਿਰਾਇਆ ਚੱਕ ਦਿੰਦੇ ਆ, ਜਦੋਂ ਸਾਡੇ ਕੋਲ ਹੈ ਹੀ ਨਹੀਂ ਅਸੀਂ ਕਰਕੇ ਕੀ।
ਹੂੰ। ਹੂੰ। ਕਿ ਕਿਹੜੇ ਪਿੰਡ ਜਾਣਾ, ਕਿਹੜੇ ਸ਼ਹਿਰ ਜਾਣਾ ਸੀਗਾ ਉੱਥੇ ਬੱਸ ਤੇ?
ਸੰਗਰੂਰ ਜੀ।
ਸੰਗਰੂਰ ਜਾਣਾ ਸੀਗਾ।
ਹਾਂਜੀ।
ਅੱਛਾ, ਬੁੜੀਆਂ ਵਾਲੇ ਕੱਪੜੇ ਆਈਡੀਆ ਕਿਵੇਂ ਆਇਆ ਵੀ ਦਿਮਾਗ ਦੇ ਵਿੱਚ, ਕਿ ਪੈਸੇ ਪੂਸੇ ਹੈ ਨਹੀਂ ਸੀਗੇ?
ਬਈ ਹੱਥ ਤੰਗ ਚੱਲੀ ਜਾਂਦਾ ਸੀ ਯਾਰ, ਕੰਮ ਇਹ ਚੱਲਿਆ ਨਹੀਂ ਤੇ ਫਿਰ ਮੈਂ ਬਈ ਮੈਂ ਮਸ਼ੀਨ ਚਲਾਉਣਾ ਤੂੜੀ ਵਾਲੀ।
ਹੂੰ। ਹੂੰ। ਕਾਹਦਾ ਕੰਮ ਕਰਦਾ? ਅੱਛਾ, ਫੇਰ
ਫਿਰ ਕੀ ਬਈ ਯਾਰ, ਹੱਥ ਤੰਗ ਸੀਗਾ ਤੇ ਮੈਂ ਘਰੇ ਬੈਠੇ ਬੁੜੀਆਂ ਲੀੜੇ ਪਾ ਕੇ ਚੜ੍ਹ ਆਇਆ ਬਈ।
ਹੂੰ ਹੂੰ ਬੁੜੀਆਂ ਵਾਲੇ ਘਰੋਂ ਹੀ ਪਾ ਲਏ ਕੱਪੜੇ?
ਆਧਾਰ ਕਾਰਡ ਮੰਗ ਲਿਆ ਮੈਂ ਕਿਸੇ ਤੋਂ, ਘਰੋਂ ਹੀ ਚੱਕ ਕੇ ਵਾਲੇ ਬਈ,
ਨਹੀਂ, ਘਰੋਂ ਹੀ ਪਾ ਕੇ ਤੁਰ ਪਿਆ?
ਘਰੋਂ ਹੀ ਪਾ ਕੇ ਤੁਰ ਪਿਆ ਵੀ ਮੈਂ ਤਾਂ।
ਅੱਛਾ, ਤੇ ਕਿਸੇ ਨੇ ਛੇੜਿਆ ਛੋੜਿਆ ਨਹੀਂ?
ਸਿਆਣੀ ਨਹੀਂ ਹੋਈ ਵੀ ਕਿਸੇ ਨੂੰ,
ਹੂੰ
ਮੂੰਹ ਤਾਂ ਬੰਨੀ ਫਿਰਦੇ
ਅਗਲਾ ਕਹਿੰਦਾ ਕਿਉਂ ਛੇੜਨਾ ਲਫੜੇ ਪੈ।
ਕਿਹੜੀ ਬੱਸ ਤੇ ਚੜਿਆ ਸੀਗਾ?
ਯਾਰ।
ਸੰਗਰੂਰ ਵਾਲੀ ਤੇ?
ਹਾਂ ਬਈ, ਪੀ ਆਰ ਟੀ ਤੇ।
ਪੀਆਰਟੀਸੀ ਬੱਸ ਤੇ? ਕੀ ਕਿਹਾ ਫਿਰ ਇਹਨਾਂ ਨੂੰ?
ਇਹਨਾਂ ਨੂੰ ਤਾਂ ਵੀ ਕੀ ਕਹਿਣਾ, ਬਸ ਜੋ ਟਿਕਟਾਂ ਕੱਟਣ ਲੱਗਿਆ ਉਸ ਨੂੰ ਜੱਬ ਪੈ ਗਿਆ ਬਈ।
ਨਹੀਂ, ਤੇਰੇ ਕੋਲ ਆਧਾਰ ਕਾਰਡ ਕਿੱਥੋਂ ਆਇਆ?
ਆਧਾਰ ਕਾਰਡ ਵੀ ਐਂ ਚੱਕ ਚੁੱਕ ਲਈਦਾ
ਹੂੰ ਕਿਹਦਾ ਚੱਕਿਆ ਸੀਗਾ?
ਬਸ। ਇਹ ਤੋਂ ਗੁਆਂਢ 'ਚ ਚੱਕ ਲਿਆ ਸੀ ਮੈਂ।
ਨਾਲੇ ਕਹਿੰਦਾ ਭੈਣ ਦਾ ਸੀ। ਭੈਣ ਦਾ ਆਧਾਰ ਕਾਰਡ।
ਨਾ ਨਾ, ਭੈਣ ਦਾ ਤਾਂ ਹੈ ਨਹੀਂ ਸੀ ਬਈ, ਬੁੜੀ ਦਾ ਸੀ ਬਈ।
ਹੋਰ ਕਿਸੇ ਬੁੜੀ ਦਾ ਸੀ? ਹੂੰ ਹੈਂ, ਸਹੇਲੀ ਦਾ ਸੀ?
ਸਹੇਲੀ ਦਾ ਸੀ ਸਹੇਲੀ ਦਾ ਸੀ। ਹਾਂ, ਮੰਗਾ ਲਿਆ।
ਨਹੀਂ, ਕੀ ਗੱਲ ਕੀ ਹੈ ਫਿਰ, ਮਸਲਾ ਕੀ ਹੈ? ਐਡਾ ਐਡੀ ਗੱਲ ਕਾਹਤੋਂ ਹੋਈ ਹੈ ਵੀ ਤੂੰ ਰੌਲਾ ਵੀ ਪਾਇਆ, ਕਹਿੰਦੇ ਵੀ ਬੱਸ ਸਾ- ਸਾਡਾ ਵੀ ਕਿਰਾਇਆ ਮਾਫ ਕੀਤਾ ਜਾਵੇ?
ਬਈ ਹੁਣ ਕਰਨਾ ਹੀ ਚਾਹੀਦਾ ਯਾਰ, ਕਈ ਵਾਰ ਬੰਦਾ ਹੱਥ ਟਾਇਟ ਚੱਲਦਾ ਯਾਰ, ਕੰਮ ਧੰਦਾ ਚੱਲਦਾ ਨਹੀਂ। ਹੁਣ ਕੁੜੀਆਂ ਦਾ ਹੀ ਯਾਰ ਸਾਰਾ ਕੁਛ ਸਸਤਾ ਹੈਗਾ ਕੰਮ ਯਾਰ, ਸਸਤਾ ਵੀ ਹੈ ਤੇ ਫ੍ਰੀ ਵੀ ਹੈ ਇਹਨਾਂ ਨੂੰ।
ਹੂੰ
ਮੁੰਡੇ ਵੀ ਇਕੱਲੇ ਕੀ ਕਰਨ ਬਈ ਯਾਰ, ਹੱਥ ਟਾਇਟ ਆ, ਹੁਣ ਵੇਖਣਾ ਪੈਂਦਾ ਸਾਰਾ ਕੁਛ ਯਾਰ।
ਹੂੰ ਤੇ ਸਰਕਾਰ ਮੁੰਡਿਆਂ ਵਾਲੇ ਵੀ ਵੇਖਿਆ ਹੈ?
ਵੇਖਿਆ ਯਾਰ, ਮਾੜੀ ਮੋਟੀ ਨਿਗਾਹ ਮਾਰੇ, ਪੈਨਸ਼ਨ ਪੁੰਸ਼ਨ ਲਾਵੇ ਸਾਡੀ ਵੀ, ਅਸੀਂ ਵਿਹਲੇ ਰਹਿੰਦੇ ਆ।
ਰਾਖਵਾਂ ਕੋਟਾ ਤਾਂ ਸਹੀ ਗੱਲ ਦੇਣਾ ਚਾਹੀਦਾ, ਜਿਹੜੇ ਹੁਣ ਪਲੱਸ ਟੂ ਕੀਤੀ ਆ, ਬੀ ਏ ਕੀਤੀ ਆ, ਮੁੰਡੇ ਬੇਰੁਜ਼ਗਾਰ ਫਿਰਦੇ ਆ ਨਾ।
ਰੋਟੀ ਪਾਣੀ ਦਾ ਵੀ ਖਰਚਾ ਚੱਲੀ ਜਾਵੇ ਬਹੁਤ ਆ ਯਾਰ, ਪੈਨਸ਼ਨ ਲਾ ਦੇ।
ਹੂੰ
ਜਿਹੜੇ ਚੰਗੇ ਭਲੇ ਉਹਨਾਂ ਦੀ ਤਾਂ ਲੱਗੀ ਪਈ ਆ ਯਾਰ, ਜਿਹੜੇ ਮੇਰੇ ਵਰਗਿਆਂ ਨੂੰ ਕੰਮ ਨਹੀਂ ਮਿਲਦਾ ਹੈਗਾ ਤੇ ਉਹਨਾਂ ਨੂੰ ਕੁਛ ਦਿੰਦੇ ਨਹੀਂ ਬਈ, ਨਾ ਬੱਸ ਤੇ ਚੜ੍ਹਨ ਦਿੰਦੇ, ਇਹੋ ਜਿਹੇ ਮਾਰ ਕੇ ਧੱਕਾ ਲਾ ਦਿੰਦੇ ਆ ਯਾਰ।
ਹੂੰ ਅੱਛਾ, ਪਹਿਲਾਂ ਵੀ ਕਦੇ ਇਦਾਂ ਹੋਇਆ ਵੀ ਕਿਤੇ ਹੋਰ ਵੀ ਕੋਈ ਵਾਰਦਾਤ ਇਦਾਂ ਦੀ ਹੋਈ ਆ ਕਦੇ?
ਪਹਿਲਾਂ ਨਹੀਂ, ਇਹ ਪਹਿਲੀ ਵਾਰੀ ਆ।
ਹਾਂ
ਤੇ <clears throat> ਪਹਿਲਾਂ ਇੰਨਾ ਕੁ ਜ਼ਰੂਰ ਹੁੰਦਾ ਵੀ ਯਾਰ ਵੀ ਬੰਦਿਆਂ ਦੀ ਟਿਕਟ ਵੀ ਕੱਟੀ ਜੇ ਬੁੜੀਆਂ ਦੀ ਨਹੀਂ ਕੱਟਦੇ ਹਨਾ।
ਹੂੰ
ਉਹ ਕਈ ਤਾਂ ਸਟੂਲਾ ਵੀ ਰੌਲਾ ਪਾ ਲੈਂਦੇ ਆ ਕਿ ਹਨਾ ਵੀ ਅਸੀਂ ਤਾਂ ਕੁੜੀਆਂ ਅਸੀਂ ਬੁੜੀਆਂ ਵੀ, ਅਸੀਂ ਕਹਿੰਦੇ ਵੀ ਤੁਸੀਂ ਫਿਰ ਜੇ ਇੱਕ ਚੀਜ਼ ਇੱਕ ਚੀਜ਼ ਰੱਖੋ ਨਾ, ਸਾਨੂੰ ਹੁਣ ਕੀ ਪਤਾ ਤੁਸੀਂ ਮੁੰਡਿਆਂ ਤੋਂ ਸਟੂਲੇ ਬਣੇ ਆ ਕਿ ਕੁੜੀਆਂ ਤੋਂ ਸਟੂਲੇ ਬਣੇ ਆ।
ਹੂੰ ਹੂੰ ਹੂੰ
ਕਈ ਹੁਣ ਕੁੜੀਆਂ ਬਣੀਆਂ ਫਿਰਦੀਆਂ, ਕਈ ਮੁੰਡੇ ਬਣੇ ਫਿਰਦੇ ਆ, ਉਹਨਾਂ ਦਾ ਜ਼ਰੂਰ ਰੌਲੇ ਪੈਂਦੇ ਆ ਕਈ ਵਾਰੀ, ਪਰ ਅੱਗੇ ਨਹੀਂ ਸੀ ਆਹ ਚੀਜ਼ ਹੋਈ ਵੀ ਮੁੰਡਾ ਹੀ ਕੁੜੀ ਬਣ ਕੇ ਆ ਗਿਆ।
ਹੂੰ ਜਿਹੜੀ ਗੱਲ ਇਹਨੇ ਕਰਤੀ, ਮੂੰਹ ਬੰਨ ਕੇ ਆਪਦੀ ਭੈਣ ਦਾ ਆਧਾਰ ਕਾਰਡ ਲੈ ਕੇ ਆ ਗਿਆ, ਬੁੜੀਆਂ ਵਾਲੇ ਕੱਪੜੇ ਪਾ ਕੇ ਆ ਗਿਆ, ਹੁਣ ਸ਼ੱਕ ਉਹਨਾਂ ਕੁੜੀਆਂ ਤੇ ਵੀ ਜਾਂਦਾ ਹੋਊਗਾ ਜਿਹੜੀਆਂ ਕੁੜੀਆਂ ਮੂੰਹ ਬੰਨ ਕੇ ਆਉਂਦੀਆਂ ਹੋਣਗੀਆਂ, ਵੀ ਕਿਤੇ ਇਹਨਾਂ 'ਚੋਂ ਬੰਦਾ ਨਾ ਹੋਵੇ ਕੋਈ।
ਬਈ ਮੈਂ ਤੈਨੂੰ ਕਹਿਣਾ ਵੀ ਹੁਣ ਇੰਨਾ ਤਾਂ ਮੂੰਹ ਸਿਰ ਆਪਾਂ ਜਿਵੇਂ ਤੂੜੀ ਲਾਉਣੇ ਹੁੰਦੇ ਉਹ ਨਹੀਂ ਬੰਨ੍ਹਦੇ, ਜਿਵੇਂ ਇਹ ਇਹ ਤਾਂ ਐਂ ਕਰਦੀਆਂ ਮੰਨਦੀਆਂ ਜਿਵੇਂ ਹੁਣ ਟਰਾਲੀ ਲਾ ਕੇ ਆਈਆਂ ਹੁੰਦੀਆਂ ਹੈਂ, ਵੀ ਇਹਨਾਂ ਨੂੰ ਇੰਨੀ ਕਿੰਨੀ ਕੁ ਹੁੰਦੀ ਆ।
ਹਾਂ ਹੂੰ
ਵੀ ਰੌਲਾ ਤਾਂ ਇਹ ਪੈਂਦਾ ਵੀ ਜਦੋਂ ਕੋਈ ਗੱਲਬਾਤ ਹੁੰਦੀ ਆ, ਹੇ ਉਹ ਬੇਰੁਜ਼ਗਾਰ ਆ, ਇਹਨੂੰ ਕੋਈ ਕੰਮ ਹੋਊਗਾ, ਇਹਨੇ ਹੁਣ ਥੋੜ੍ਹੇ ਪੈਸੇ ਥੋੜ੍ਹੇ ਹੋਣਗੇ, ਕਹਿੰਦਾ ਉਹ ਚੱਲ ਯਾਰ ਚੜ੍ਹ ਜਾਂਦੇ ਆ, ਜੇ ਤੂੰ ਚੱਲ ਗਿਆ ਤਾਂ ਤੀਹ ਨੇ ਤੁੱਕਾ ਹਨਾ।
ਹੂੰ ਹੂੰ ਹੂੰ
ਚੱਲ ਮੈਂ ਉੱਥੋਂ ਤੱਕ ਲੈ ਕੇ ਵੀ ਗਿਆ, ਮੈਂ ਮੈਂ ਕਹੀ ਮੈਂ ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਕੀ ਪਤਾ ਮਜਬੂਰੀ ਆ।
ਹੂੰ
ਇਹਨੇ ਮੈਨੂੰ ਦੱਸਤਾ ਸੀਗਾ ਵੀ ਬਾਈ ਯਾਰ ਮੈਂ ਮਜਬੂਰ ਆ, ਮੈਨੂੰ ਕੰਮ ਆ, ਤੇ ਵੀ ਕੰਮ ਵੀ ਇਹੋ ਜਿਹਾ ਵੀ ਮੈਂ ਹਟ ਵੀ ਨਹੀਂ ਸਕਦਾ ਜਾਣੋ, ਵੀ ਤੂੰ ਉਤਾਰ ਦੇਗਾ ਮੈਂ ਕਿਸੇ ਹੋਰ ਤੇ ਚੜ੍ਹ ਜੂੰਗਾ ਹਨਾ।
ਹੂੰ ਹੂੰ
ਮੈਂ ਕਿਹਾ ਚੱਲ ਯਾਰ ਕੋਈ ਨਹੀਂ ਆ ਜਾਵਾਂ ਕਿਸੇ ਤੋਂ ਮੈਂ ਛਿੱਤਰ ਖਾਏਗਾ। ਵੀ ਇਹ ਮੈਂ ਗੱਲ ਕਹਿਣਾ ਵੀ ਜੇ ਸਰਕਾਰ ਮੁੰਡਿਆਂ ਵਾਸਤੇ ਤਾਂ ਕਿਰਾਏ ਵਧਾਈ ਜਾਂਦੀ ਆ, ਬੰਦਿਆਂ ਵਾਸਤੇ ਕਿਰਾਏ ਵਧਾਈ ਜਾਂਦੇ ਆ ਬਈ ਆ ਦਸ ਦਸ ਪੰਦਰਾਂ ਪੰਦਰਾਂ ਰੁਪਈਆ ਆਏ ਸਾਲ ਚੱਕ ਦਿੰਦੇ ਬੱਸ ਵਾਲੇ ਤਾਂ ਹਨਾ, ਪ੍ਰਾਈਵੇਟ ਵਾਲੇ ਵੀ ਚੱਕ ਦਿੰਦੇ।
ਹੂੰ ਕਿੰਨੇ ਕਿਰਾਏ ਵੱਧ ਗਏ ਮੁੰਡਿਆਂ ਦੇ? ਹੂੰ ਤੇ ਕੁੜੀਆਂ ਵਾਸਤੇ?
ਕੁੜੀਆਂ ਤੇ ਤਾਂ ਫ੍ਰੀ ਆ ਕੰਮ, ਕੁੜੀਆਂ ਦਾ ਇਕੱਲਾ ਆਧਾਰ ਕਾਰਡ ਚੱਕਣੀ ਯਾਰ, ਜਿੱਥੋਂ ਤੱਕ ਮਰਜ਼ੀ ਜਾਏ।
ਹੂੰ
ਹੁਣ ਹੁਣ ਮੇਰੀ ਗੱਲ ਸੁਣ, ਭੋਗ ਹੁੰਦੇ ਸੀ ਅੱਗੇ ਬੰਦੇ ਜਾਂਦੇ ਸੀ ਨਾਲ ਹਨਾ, ਹੁਣ ਬੁੜੀਆਂ ਕਹਿੰਦੀਆਂ ਤੁਸੀਂ ਰਹੋ ਘਰੇ ਹੀ ਜਾਇਆ ਹੁਣ ਕਿਉਂਕਿ ਫ੍ਰੀ ਆ, ਬੰਦਾ ਹੀ ਤਾਂ ਘਰੋਂ ਆਵਾਜਾਈ ਵੀ ਮੁੱਕ ਗਈ ਹੈਂ।
ਹੂੰ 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 ਹੂੰ।
ਹੁਣ ਹਰ ਪਾਸੇ ਤਾਂ ਬੁੜੀਆਂ ਹੋ ਚੱਲੀਆਂ, ਕੋਈ <clears throat> ਭੋਗ ਤੇ ਜਾਣਾ ਕਿਸੇ ਦੇ, ਕੋਈ ਮਰ ਗਿਆ ਤਾਂ ਬੁੜੀਆਂ, ਜੇ ਕੋਈ ਕਿਸੇ ਦੀਆਂ ਮਕਾਨਾਂ ਜਾਣੀਆਂ ਤਾਂ ਬੁੜੀਆਂ, ਬੰਦੇ ਘਰੇ, ਠੀਕ ਆ, ਜੇ ਕੋਈ ਹੋਰ ਕੰਮ ਆ <clears throat> ਤਾਂ ਬੁ- ਬੁੜੀਆਂ।
ਹੂੰ ਹੂੰ ਹੂੰ
ਹੁਣ ਜੇ ਹੋਰ ਤਾਂ ਹੋਰ ਜੇ ਚੌਂਕੀ ਵੀ ਜਾਂ ਭਰਦੀਆਂ, ਜਿਵੇਂ ਪੁੱਛਾਂ ਵਾਲਿਆਂ ਕੋਲ ਜਾਂਦੀਆਂ, ਤੜਕੇ ਨਿਕਲ ਜਾਂਦੀਆਂ, ਰਾਤ ਨੂੰ ਵੜਦੀਆਂ।
ਹੂੰ
ਪ੍ਰਾਈਵੇਟ ਬੱਸ ਤੇ ਨਹੀਂ ਚੜ੍ਹਨਾ ਇਹਨਾਂ ਨੇ, ਭਲਾ ਰਾਤ ਨੂੰ ਨੌ ਵੱਜ ਜਾਣਾ।
ਤੂੜੀ ਵਾਲੀ ਟਰਾਲੀ ਵਾਂਗੂ ਫੁੱਲ ਕਰ ਦਿੰਦੀ।
ਹਾਂ, ਤੂੜੀ ਵਾਲੀ ਟਰਾਲੀ ਕਿੰਨੀਆਂ ਡਿੱਗੀਆਂ ਯਾਰ, ਠੀਕ ਆ, ਸਿਆਣੀਆਂ ਬੇੜੀਆਂ ਬੁੜੀਆਂ ਆਪਾਂ ਵੇਖਾਂ ਬੱਸਾਂ ਦੇ ਵੀ ਦਸ ਦਸ ਰੁਪਈਆ ਪਿੱਛੇ ਰੌਲਾ ਪਾਉਂਦੀਆਂ, ਕੀ ਕਰੂ ਬੰਦਾ?
ਹੂੰ ਗਲ ਵੀ ਪੈ ਜਾਂਦੇ ਤੁਹਾਡੇ।
ਬਥੇਰਾ ਪੈਂਦੀਆਂ ਬਈ ਯਾਰ, ਕਿਹੜਾ ਇੱਕ ਵਾਰੀ ਤਾਂ ਲਟਣ ਹੀ ਲੱਗ ਗਈ ਸੀ ਮੂਹਰੇ ਬੱਸ ਦੇ, ਬਹੁਤ ਟਾਈਮ ਹੋ ਗਿਆ।
ਹੂੰ
ਹੁਣ ਉਹਦੇ ਨਾਲ ਕੀ ਕਰਗੇ ਉੱਥੇ? ਹੁਣ ਸਾਡੀ ਜਾਨ ਕਸੂਤੀ ਫਸੀ ਵਾ। ਜੇ ਇਹੀ ਕਿਰਾਇਆ, ਜੇ ਅਸੀਂ ਸੱਤਰ ਰੁਪਈਏ ਲੈਂਦੇ ਆ ਚੱਲ ਇੱਥੋਂ ਹਨਾ, ਜੇ ਇਹੀ ਕਿਰਾਇਆ ਪੰਜਾਹ ਰੁਪਈਏ ਕਰ ਦੇਣ, ਚਾਲੀ ਕਰ ਦੇਣ ਯਾਰ, ਸਨੇ ਸਨੇ ਬੁੜੀਆਂ ਬੰਦਿਆਂ ਦਾ ਲੱਗੇ, ਫਿਰ ਆਪੇ ਬੁੜੀਆਂ ਕਹਿਣ ਚੱਲ ਤੂੰ ਜਾਇਆ ਵੀ ਮੈਂ ਘਰੇ ਰਹਿੰਦੀ ਆ, ਵੀ ਕਿਰਾਇਆ ਤੇਰਾ ਵੀ ਓਨਾ ਮੇਰਾ ਵੀ ਓਨਾ।
ਹੂੰ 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 ਘਰਦਿਆਂ ਨੂੰ ਪਤਾ ਲੱਗ ਗਿਆ ਵੀ ਤੂੰ ਆਹ ਗੱਲ ਹੋਈ ਹੈ ਤੈਨੂੰ?
ਹਾਂ ਬਈ ਲੱਗ ਗਿਆ ਪਤਾ।
ਘਰ ਦੇ ਕੀ ਕਹਿੰਦੇ?
ਘਰ ਦੇ ਕਹਿੰਦੇ ਸਾਡੇ ਤੋਂ ਮੰਗ ਲੈਂਦਾ ਬਈ ਯਾਰ।
ਹੂੰ
ਪਹਿਲਾਂ ਉਹਨਾਂ ਨੇ ਦਿੱਤੇ ਨਹੀਂ, ਬਥੇਰਾ ਜੱਬ ਪਿਆ ਘਰੇ, ਤੂੰ ਮਜਬੂਰੀ 'ਚ ਜਾਣਾ ਪੈ ਗਿਆ, ਹੁਣ ਕਹਿੰਦੇ ਘਰੋਂ ਮੰਗ ਲੈਂਦਾ।
ਹੂੰ ਕੱਪੜੇ ਕਿਹਦੇ ਸੀਗੇ?
ਕੱਪੜੇ ਵੀ ਘਰੋਂ ਹੀ ਸੀ, ਤੈਨੂੰ ਦੱਸਿਆ ਹੀ।
ਕਿਹਦੇ ਸੀ?
ਉਹ ਹੈਗੇ
ਮੰਮੀ ਦੇ ਕਿ ਭੈਣ ਦੇ?
ਸਹੇਲੀ ਦੇ ਲਿਆਇਆ ਸਾਰਾ ਕੁਛ ਹੀ, ਘਰ ਦੇ ਘੁਰ ਦੇ ਕਿਸੇ ਨੇ ਦਿੱਤੇ,
ਸਹੇਲੀ।
ਹਾਂ ਹੂੰ
ਉਹ ਲਿਆਇਆ ਉੱਥੋਂ। ਠੀਕ ਆ, ਮੈਂ ਇਹਨੂੰ ਸਾਰਾ ਪੁੱਛ ਲਿਆ ਸੀ ਬੁਲਾ ਕੇ, ਮੈਨੂੰ ਕਹਿੰਦਾ ਬਾਈ ਐਂ ਕਰਕੇ ਆਹ ਗੱਲ ਸੀ, ਮੈਂ ਲਿਆਇਆ ਲੀੜੇ ਵੀ ਉਹਦੇ ਲਿਆਇਆ ਆਧਾਰ ਕਾਰਡ।
ਦੋਸਤੋ, ਤੁਸੀਂ ਦੇਖ ਸਕਦੇ ਹੋ ਸੰਗਰੂਰ ਦੀ ਬੱਸ ਇਸ ਮੁੰਡੇ ਨੇ ਫੜ ਲਈ ਸੀਗੀ, ਪੀਆਰਟੀਸੀ ਬੱਸ। ਬੁੜੀਆਂ ਵਾਲੇ ਕੱਪੜੇ ਪਾ ਕੇ ਆਧਾਰ ਕਾਰਡ ਆਪਣੀ ਸਹੇਲੀ ਦਾ ਚੱਕਿਆ ਸੀ ਇਹਨੇ, ਤੇ ਜਦੋਂ ਬੱਸ ਦੇ ਵਿੱਚ ਬਹਿ ਗਏ ਤੇ ਹੱਥਾਂ ਦੇ ਉੱਤੇ ਵਾਲ ਜਿਹੜੇ ਹੁੰਦੇ ਆ, ਮੁੰਡਿਆਂ ਦੇ ਵਾਲ ਹੁੰਦੇ ਆ, ਇਹ ਕਟਿੰਗ ਘੱਟ ਵੱਧ ਹੀ ਕਰਾਉਂਦੇ ਆ ਮੁੰਡੇ। ਤੇ ਜਦੋਂ ਇਹਨੂੰ ਪਛਾਣ ਆਈ ਕੰਡਕਟਰ ਨੂੰ ਵੀ ਹੱਥਾਂ ਦੇ ਵਾਲ ਆ ਯਾਰ, ਕੁੜੀ ਨਾ ਥੋੜਾ ਜਿਹਾ ਲੱਗਦੀ ਆ ਵੀ ਜਿਵੇਂ ਮੁੰਡਾ ਹੁੰਦਾ ਜਾਂ ਇਹ ਸਟੂਲਾ ਲੱਗਦਾ। ਜਦੋਂ ਇਹਨੂੰ ਪੁੱਛਿਆ ਗਿਆ, ਇਹ ਕਹਿੰਦਾ ਕੁੜੀਆਂ ਵਾਂਗੂ ਆਵਾਜ਼ ਕੱਢੀ ਇਹਨੇ। ਤੇ ਬੜੀਆਂ ਬੁੜੀਆਂ ਉੱਥੇ ਬੈਠੀਆਂ ਸੀ, ਸਾਰੀਆਂ ਬੁੜੀਆਂ ਨੂੰ ਪੁੱਛਿਆ ਗਿਆ ਤੇ ਬੁੜੀਆਂ ਨੇ ਇਹਨੂੰ ਕਿਹਾ ਵੀ ਜੇ ਕੋਈ ਤੇਰੇ 'ਚ ਦਿੱਕਤ ਹੈ ਨਹੀਂ, ਜੇ ਤੈਨੂੰ ਤੂੰ ਕੁੜੀ ਆ ਤਾਂ ਫਿਰ ਮੂੰਹ ਤੋਂ ਲਾਹ ਕੇ ਵਿਖਾ ਦੇ, ਵੀ ਇਹਨਾਂ ਨੇ ਟਿਕਟ ਕੱਟਣੀ ਹੁੰਦੀ, ਇਹਨਾਂ ਨੂੰ ਵੀ ਪੂਰਾ ਆਪਦਾ ਪ੍ਰੋਸੈਸ ਕਰਨਾ ਹੁੰਦਾ। ਜਦੋਂ ਉਸ ਮੁੰਡੇ ਨੇ ਇਸ ਮੁੰਡੇ ਨੇ ਜਦੋਂ ਚੁੰਨੀ ਦਾ ਜਿਹੜਾ ਪੱਲਾ ਸੀ ਉਹ ਥੱਲੇ ਕੀਤਾ ਤਾਂ ਇਸ ਦੇ ਮੂੰਹ ਦੇ ਉੱਤੇ ਦਾੜੀ ਸੀ, ਇਹ ਮੁੰਡਾ ਸੀ। ਤੇ ਇਸ ਨੇ ਉੱਥੇ ਕਿਹਾ ਵੀ ਸਰਕਾਰ ਨੂੰ ਸਾਡੀ ਦਰਖਾਸਤ ਆ, ਤੇ ਬੱਸ ਵਾਲਿਆਂ ਨੂੰ ਵੀ ਇੱਕ ਗੱਲ ਕਹੀ ਇਹਨੇ ਵੀ ਸਾਡਾ ਵੀ ਮਾਫ ਕੀਤੀ ਜਾਵੇ ਟਿਕਟ, ਕਿਉਂ ਤੁਸੀਂ ਕੁੜੀਆਂ ਵਾਸਤੇ ਹੀ ਸੋਚਦੇ ਹੋ, ਸਾਡੇ ਬਾਰੇ ਕਿਉਂ ਨਹੀਂ ਸੋਚਦੇ, ਸਾਡੇ ਕੋਲ ਕਿਹੜਾ ਢਾਵੇਂ ਹੁੰਦੇ ਆ। ਦੂਜੀ ਗੱਲ ਇਹ ਕਹਿੰਦਾ ਮੈਂ ਸੰਗਰੂਰ ਜਾਣਾ ਸੀਗਾ ਤੇ ਇਹਦੀ ਅ, ਘਰੇ ਵੀ ਗੱਲ ਹੋ ਗਈ ਵੀ ਗੱਲਬਾਤ ਹੋਈ ਸੀ ਜਿਹੜੀ ਇਹਦੇ ਮਾਂ ਪਿਓ ਨੇ ਕਿਹਾ ਵੀ ਅਸੀਂ ਤੁਹਾਨੂੰ ਅ, ਟਿਕਟ ਵਾਸਤੇ ਪੈਸੇ ਦੇ ਦਿੰਦੇ ਜੇ ਤੂੰ ਮੰਗਦਾ। ਅੱਛਾ, ਵੀ ਜਿਹੜੇ ਮੁੰਡੇ ਅ, ਅ, ਲੜੋ ਲੜਾਈ ਵੀ ਹੁੰਦੀ ਹੈ ਬੱਸਾਂ ਦੇ ਵਿੱਚ, ਕਹਿੰਦੇ ਵੀ ਤੁਹਾਨੂੰ ਬੋਲਦਾ ਕੋਈ?
ਬਹੁਤ ਬਈ ਯਾਰ, ਬੋਲਦਾ ਕਿ ਸ਼ਾਇਦ ਬੜਾ ਹਯਾ ਬਹੁਤ ਲੈਂਦਾ ਤੜਕੇ ਤੋਂ ਲੈ ਕੇ ਹੱਥਾਂ ਤੱਕ। ਫੇਰ ਬਈ ਇਹ ਚੱਲ ਇਹਦਾ ਉਹ ਮਾੜਾ ਮੋਟਾ ਜਦੋਂ ਅਸੀਂ ਰੌਲਾ ਪਾਇਆ ਨਾ, ਜਿਹੜੀਆਂ ਬੁੜੀਆਂ ਨੇ ਇਹ ਦੁੱਖ ਸੁੱਖ ਕਰਦਾ ਹੈ ਹਨਾ, ਉਹ ਇਹਦੀ ਸਪੋਰਟ ਕਰਦੀਆਂ ਸੀ ਵੀ ਭਾਈ ਵੀ ਤੂੰ ਕੁੜੀ ਨੂੰ ਆਏ ਨਾ ਹੱਥ ਲਾ ਜਾਂ ਕੋਈ ਹੋਰ ਆ, ਤੂੰ ਰੌਲਾ ਨਾ ਪਾ ਵੀ ਤੇਰੇ ਤੇ ਮੁੜ ਕੇ ਉਲਟਾ ਨਾ ਪੈ ਜੇ।
ਹੂੰ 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 ਹੂੰ
ਮੈਨੂੰ ਸ਼ੱਕ ਸੀ ਵੀ ਮੁੰਡਾ ਹੀ ਆ ਯਾਰ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਮੁੰਡੇ ਤੇ ਕੁੜੀ ਦੀ ਹਰਕਤ ਆ।
ਹੂੰ ਹੂੰ
ਤੇ ਇਹ ਭਰਾਵਾ ਰੌਲਾ ਵਾਹਵਾ ਪਿਆ ਦਸ ਮਿੰਟ ਹਨਾ।
ਹੂੰ
ਤੇ ਜਦੋਂ ਫਿਰ ਮੈਂ ਆਖਿਆ ਵੀ ਮੂੰਹ- ਮੈਨੂੰ ਮੂੰਹ ਤੋਂ ਲਾਹ ਕੇ ਮੈਂ ਫੇਰ ਹੀ ਟਿਕਟ ਕੱਟਣੀ ਆ, ਨਹੀਂ ਮੈਂ ਕੱਟਣੀ ਨਹੀਂ, ਨਹੀਂ ਮੈਂ ਦੇਣੀ ਨਹੀਂ ਟਿਕਟ, ਨਹੀਂ ਮੈਂ ਥੱਲੇ ਲਾਊਂਗਾ।
ਹੂੰ
ਪਰ ਐਂਡ ਤੇ ਫਿਰ ਜਦੋਂ ਮੂੰਹ ਤੋਂ ਪਰਨਾ ਲਾਹਦਾ ਤੇ ਫਿਰ ਬੁੜੀਆਂ ਕਹਿੰਦੀਆਂ ਵੂ ਇਹ ਤਾਂ ਮੁੰਡਾ ਸੀ, ਇਹ ਤਾਂ ਬੈਠਾ ਆ ਸਾਡੇ ਨਾਲ ਕਿੰਨਾ ਟਾਈਮ ਆ।
ਹੈਂ?
ਮੈਂ ਜਾਣਾ ਬਈ ਯਾਰ।
ਕਿੱਥੇ ਜਾਣਾ?
ਮੈਂ ਜਾਣਾ ਬਸ ਯਾਰ।
ਜਾਣ ਦੇ ਨੂੰ ਬੱਸ
ਕਿੱਥੇ ਜਾਣਾ ਮਤਲਬ?
ਜਾਣਾ ਬਸ ਯਾਰ।
ਹੁਣ ਨਾ ਬੱਸ ਚੜ ਜਾਈ ਭੈਣ ਯਾਰ, ਕਿਤੇ ਪੀਆਰਟੀਸੀ ਫੇਰ ਲਪੇੜੇ।
ਨਹੀਂ ਚੜਦਾ ਬਈ।
ਫੇਰ ਬਈ ਇਹ ਚੀਜ਼ ਹੋਈ ਹੈ ਨਾ, ਪਰ ਜਿਹੜੀ ਆਪਾਂ ਇਹ ਗੱਲ ਕਹਿੰਦੇ ਵੀ ਮੁਫਤਖੋਰੀ ਹੈ ਨਾ ਜਿਹੜੀ, ਇਹਨਾਂ ਨੇ ਘਰਾਂ 'ਚ ਕਲੇਸ਼ ਬਹੁਤ ਪਵਾਤਾ।
ਹੂੰ। ਹੂੰ। ਹੂੰ।
ਹੁਣ ਬੁੜੀਆਂ ਚੌਂਕੀ ਭਰਨ ਜਾਂਦੀਆਂ ਪੰਜ ਪੰਜ ਸੱਤ ਸੱਤ ਇਕੱਠੀਆਂ ਹੋ ਕੇ, ਬੱਸ ਚੜ ਜਾਂਦੀਆਂ ਰੋਡਵੇਜ ਤੇ, ਉਧਰੋਂ ਭਲਾ ਨੌ ਵੱਜ ਜਾਣਾ ਆਉਣਾ ਰੋਡਵੇਜ ਤੇ ਹੀ ਆ।
ਹੂੰ। ਹੂੰ।
ਠੀਕ ਆ, ਘਰਾਂ 'ਚ ਅਗਲਾ ਫਿਰ ਕਈ ਗਾਂਹ ਬੰਦੇ ਦੀ ਪੀਤੀ ਪੂਤੀ ਹੁੰਦੀ ਆ, ਉਹ ਪੁੱਛਦਾ ਅਗਲਾ ਕਹਿੰਦਾ ਧੱਕੇ ਖਾਂਦੀ ਫਿਰਦੀ ਰਹੀ ਆ, ਤੂੰ ਪ੍ਰਾਈਵੇਟ ਤੇ ਆ ਜਾਂਦੀ।
ਹੂੰ।
ਕੀ ਵੀਹ ਤੀਹ ਰੁਪਈਆਂ ਪਿੱਛੇ ਜਾਂ ਪੰਜਾਹ ਰੁਪਈਆਂ ਪਿੱਛੇ ਆਹ ਕੁਛ ਹੁੰਦਾ ਨਾ।
ਹੂੰ।
ਕਈ ਬੁੜੀਆਂ ਸਰਕਾਰੀ ਬੱਸਾਂ 'ਚੋਂ ਡਿੱਗ ਗਈਆਂ, ਬੱਸ ਭਰੀ ਹੁੰਦੀ ਆ ਤੋੜੀ ਵਾਂਗੂ ਯਾਰ, ਤੇ ਜਦੋਂ ਡਿੱਗ ਪੈਂਦੀਆਂ ਮੁੜ ਕੇ ਸੱਟ ਹੀ ਖਾਂਦੀਆਂ।
ਹੂੰ। ਹੂੰ। ਹੂੰ।
ਕ- ਕਈ ਬੁੜੀਆਂ ਟਿਕਟਾਂ ਪਿੱਛੇ ਕੀ ਕੋ ਕਰਦੀਆਂ, ਤੂੰ ਪ੍ਰਾਈਵੇਟ ਬੱਸ ਤੇ ਚੜ੍ਹ ਜਾਓ।
ਹੂੰ।
ਪ੍ਰਾਈਵੇਟ ਬੱਸ ਵਾਲਿਆਂ ਦਾ ਇੰਨਾ ਕੁ ਮੰਦਾ ਹਾਲ ਹੋਇਆ ਪਿਆ ਵਿਚਾਰਿਆਂ ਦਾ, ਜੇ ਪੰਜ ਦੋ ਬੁੜੀਆਂ ਤੇ ਤਿੰਨ ਬੰਦੇ ਖੜੇ ਆ ਨਾ ਇੱਕ ਘਰ ਦੇ ਆ, ਉਹਨਾਂ ਨੂੰ ਐਂ ਕਹਿੰਦੇ ਵੀ ਕੋਈ ਨਹੀਂ ਬੰਦੇ ਟਿਕਟ ਦੇ ਦਿਓ, ਬੁੜੀਆਂ ਫ੍ਰੀ ਜਾ ਵੜਿਓ।
ਹੂੰ। ਹੂੰ।
ਬੰਦਿਆਂ ਦੀ ਵੀ ਹੋ ਸਕਦਾ ਦਸ ਦਸ ਰੁਪਏ ਘੱਟ ਕਰ ਦੇਣ ਉਹ ਇੰਨਾ ਕੁ। ਤੇ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਵੀ ਅਸੀਂ ਰੁਜ਼ਗਾਰ ਦੇਣਾ, ਸਾਰਾ ਕੁਝ ਕਰਨਾ, ਵੀ ਇੱਕ ਪਾਸੇ ਆਹ ਬਾਈ ਜਦੋਂ ਕੋਈ ਜਿਹੜਾ ਨਹੀਂ ਪੜ੍ਹਿਆ, ਘੱਟ ਪੜ੍ਹਿਆ, ਉਹਨੂੰ ਨਹੀਂ ਨੌਕਰੀ ਮਿਲਦੀ, ਕੋਈ ਆਪਦਾ ਕੰਮ ਚਲਾਉਂਦਾ, ਕੋਈ ਬੱਸ ਲੈ ਲੈਂਦਾ ਅਗਲਾ ਹਨਾ, ਪ੍ਰਾਈਵੇਟ ਬੱਸ ਲੈ ਲਈ, ਠੇਕੇ ਤੇ ਲੈ ਲਈ, ਜਦੋਂ ਉਹਦਾ ਆਪਦਾ ਖਰਚਾ ਹੀ ਨਹੀਂ ਪੂਰਾ ਆਇਆ ਤਾਂ ਬਾਈ ਉਹ ਕੀ ਕਰੂਗਾ?
ਹੂੰ। ਹੂੰ। ਹੂੰ।
ਦੋ ਦਿਨ ਦੇਖੋ, ਤਿੰਨ ਦਿਨ ਦੇਖੋ, ਤੀ- ਚੌਥੇ ਦਿਨ ਤਾਂ ਬੰਦ ਹੀ ਕਰੂਗਾ।
ਹੂੰ।
ਆਪਦੇ ਪੱਲਿਓਂ ਥੋੜ੍ਹਾ ਪਾ ਕੇ ਚਲਾਈ ਜਾਊਗਾ, ਇੰਨਾ ਤਾਂ ਉਹਨੂੰ ਸ਼ੌਂਕ ਵੀ ਨਹੀਂ ਹੈਗਾ।
ਹੂੰ।
ਪਰ ਆਹ ਚੀਜ਼ਾਂ ਹੁੰਦੀਆਂ ਘਰਾਂ 'ਚ।
ਕੈਮਰੇ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ ਵੀ ਕੈਮਰੇ ਮੂਹਰੇ ਹੀ ਕਿਉਂ ਆਉਣਾ ਪਿਆ? ਇਸ ਮੁੰਡੇ ਨੂੰ ਤੁਸੀਂ ਲੈ ਕੇ ਆਏ ਨਾਲ ਹਨਾ, ਤੁਸੀਂ ਆਪ ਆਏ ਕੰਡਕਟਰ ਹਨਾ, ਵੀ ਆਪਦੀ ਜੋਬ ਛੁੱਟੀ ਲੈ ਕੇ ਆਏ, ਵੀ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ?
ਘਰਾਂ 'ਚ ਕੈਮਰੇ 'ਚ ਮੂਹਰੇ ਮੈਂ ਇਹੀ ਹੈ ਗੱਲ ਵਿੱਚ, ਘਰਾਂ 'ਚ ਕਲੇਸ਼ ਬਹੁਤ ਪਿਆ ਪਿਆ।
ਹੂੰ।
ਘਰਾਂ 'ਚ ਕਲੇਸ਼ ਇਹ ਪਿਆ ਪਿਆ ਕਿ ਜੇ ਕਲੇਸ਼ ਪੈਂਦੇ, ਬੁੜੀ ਪਹਿਲਾਂ ਪੈਸੇ ਭਾਲਦੀ ਸੀ, ਸੌ ਦੋ ਸੌ ਮੈਨੂੰ ਮਿਲੇ ਮੈਂ ਫੇਰ ਜਾਊਂਗਾ ਤੇ ਪੇਕੇ ਰੁੱਸ ਕੇ ਜਾਣਾ ਹੁੰਦਾ।
ਹੂੰ।
ਹੁਣ ਕੀ ਕਰਦੀ, ਹੁਣ ਤਾਂ ਪੈਸਾ ਭਾਲਣ ਦੀ ਵੀ ਲੋੜ, ਚੱਕਦੀ ਹੈ ਜਵਾਕ ਜਾਂ ਚੱਕਦੀ ਹੈ ਝੋਲਾ, ਠੀਕ ਆ, ਰੋਡਵੇਜ ਵਾਸਤੇ ਚੜ ਜਾਂਦੀ ਹੈ, ਉਹ ਪਿੰਡ ਵੱਜਦੀ ਹੈ।
ਹੂੰ। ਹੂੰ।
ਗਾਂ ਤੇ ਭਰਾ ਨੂੰ ਫੋਨ ਲਾਉਂਦੀ ਹੈ, ਜੇ ਕਿਤੇ ਨੇੜੇ ਤੇੜੇ ਮੰਨ ਲਾ ਵੱਡੇ ਰੋਡ ਤੋਂ ਲੰਘਦੀ ਹੈ, ਨਾਲ ਪਿੰਡ ਹੁੰਦਾ, ਉੱਥੋਂ ਅਗਲਾ ਭਾਅ ਲਿਆਉਂਦਾ।
ਹੂੰ।
ਅੱਗੇ ਕੀ ਕੰਮ ਚੱਲਦਾ ਸੀ ਅੱਗੇ? ਜੇ ਹੁੰਦਾ ਹੀ ਮਾੜਾ ਮੋਟਾ ਅਗਲਾ ਵੇਖ ਕੇ ਜੇ ਨਹੀਂ ਪੈਸੇ ਮਿਲਦੇ ਸੀ, ਆਂਢ ਗੁਆਂਢ ਨਹੀਂ ਮਿਲਦੇ ਸੀ, ਦੋ ਚਾਰ ਮਿੰਟਾਂ ਦਸਾਂ ਮਿੰਟਾਂ ਦਾ ਗੁੱਸਾ ਠੰਡਾ ਹੁੰਦਾ ਸੀ, ਉਹ ਚਲੋ ਜੀ ਉਹ ਇੱਕੋ ਜਿਹੇ ਫੇਰ ਹੋ ਜਾਂਦਾ ਸੀਗੇ। ਸਾਡਾ ਮੇਨ ਮਕਸਦ ਇਹ ਆ ਵੀ ਜਿਹੜੀ ਆਹ ਟਿਕਟ ਆ, ਜਾਂ ਤਾਂ ਦੋਨਾਂ ਦੀ ਲਾਗੂ ਕਰ ਦਿਓ, ਟਿਕਟ ਘਟਾ ਦਿਓ, ਜੇ ਸੱਤਰ ਲੱਗਦੇ ਤਾਂ ਉੱਥੇ ਚਾਲੀ ਪੰਤਾਲੀ ਕਰ ਦਿਓ, ਨਾਲ ਤਾਂ ਮੁੰਡਾ ਖੁਸ਼ ਆ, ਨਾਲੇ ਕੁੜੀ ਖੁਸ਼ ਆ, ਨਾਲੇ ਉੱਥੇ ਜਿੱਥੇ ਬੰਦੇ ਨੇ ਜਾਣਾ ਉੱਥੇ ਬੰਦਾ ਜਾ ਸਕੇ।
ਹੂੰ। ਹੂੰ। ਹੂੰ।
ਜਿੱਥੇ ਹੁਣ ਬੰਦੇ ਦੀ ਲੋੜ ਆ ਯਾਰ, ਉੱਥੇ ਬੁੜੀ ਕਹਿੰਦੀ ਹੈ ਮੇਰੀ ਤਾਂ ਟਿਕਟ ਲੱਗਣੀ ਨਹੀਂ, ਮੈਂ ਜਾ ਵੜਦੀ ਹਾਂ।
ਹੂੰ।
ਬੰਦਾ ਫੇਰ ਘਰੇ। ਜੇ ਬੰਦੇ ਦੀ ਜਿੱਥੇ ਬੰਦੇ ਦਾ ਨਹੀਂ ਜਾਇਆ ਸਰਦਾ ਨਾ, ਉੱਥੇ ਬੁੜੀ ਬੰਦਾ ਜਾਊਗਾ। ਤੇ ਉੱਥੇ
ਮਤਲਬ ਇਹ ਗੱਲ ਇਹ ਕਹਿਣਾ ਜਦੋਂ ਚਲਾਕੀਆਂ ਵੀ ਨਾ ਕਰਨ ਮੁੰਡੇ ਹੈਂ।
ਹਾਂ ਚਲਾਕੀਆਂ ਬਈ ਤਾਂ ਜੇ ਹੁਣ ਮੰਨ ਕੇ ਚਲੋ ਉਹ ਫੜਿਆ, ਕੀ ਪਤਾ ਉਹਦੀ ਕੀ ਮਜਬੂਰੀ ਹੋਊ।
ਜਦੋਂ ਛਿੱਤਰ ਪਲੇਟ ਹੋ ਜਾਂਦੀ ਫਿਰ ਗੱਲ ਵੱਧ ਜਾਂਦੀ।
ਬ- ਗੱਲ ਤਾਂ ਵਧਣੀ ਸੀਗੀ। ਜਦੋਂ ਕੋਈ ਮੰਨ ਕੇ ਚੱਲ ਕਈ ਵਾਰੀ ਅਗਲਾ ਕਹਿੰਦਾ ਵੀ ਮੈਂ ਉੱਲ ਬ- ਸ- ਪੈ ਜਾਂਦਾ ਹਸਪਤਾਲ ਜਾ ਕੇ, ਮੈਂ ਤਾਂ ਕੁੱਟਿਆ, ਤਾਂ ਨਾ ਤਾਂ ਕੰਡਕਟਰ ਡਰਾਈਵਰ ਦਾ ਹੀ ਲੱਗਣਾ, ਜਿਹੜੇ ਪਾਸੇ ਆਸੇ ਚਪੇੜੇ ਮਾਰ ਕੇ ਉਹਨਾਂ ਦਾ ਭੀੜ ਦਾ ਤਾਂ ਨਾਂ ਹੀ ਨਹੀਂ ਆਉਂਦਾ ਹੈ, ਲੱਗਣਾ ਤਾਂ ਕੰਡਕਟਰ ਡਰਾਈਵਰ ਦਾ ਵੀ।
ਹੂੰ। ਹੂੰ।
ਅਗਲਾ ਕਹਿੰਦਾ ਤੇਰੀ ਬੱਸ 'ਚ ਹੋਇਆ ਇਹ ਕੁਛ ਹੋਇਆ।
ਹੂੰ।
ਆਹ ਚੀਜ਼ਾਂ ਹੁਣ ਕਿੰਨੀਆਂ ਵੀਡੀਓ ਵੇਹਨੇ ਆਪਾਂ ਰੋਡਵੇਜ ਬੱਸਾਂ 'ਚ ਵੀ, ਆਪਾਂ ਤਾਂ ਇਹ ਗੱਲ ਕਹਿਣਾ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਜ਼ਰੂਰੀ ਹੈ ਚੀਜ਼ਾਂ।
ਚਲੋ। ਧੰਨਵਾਦ।
ਧੰਨਵਾਦ ਬਈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਆ ਕੇ ਖੜਾ ਸੀਗਾ, ਇਸ ਨੇ ਕੀ ਕੀਤਾ, ਆਪਣੀ ਸਹੇਲੀ ਦੇ ਕੱਪੜੇ ਪਾ ਕੇ ਤੇ ਬੱਸ ਦੇ ਵਿੱਚ ਬਹਿ ਗਿਆ ਆਧਾਰ ਕਾਰਡ ਲੈ ਕੇ, ਤੇ ਕੰਡਕਟਰ ਨੂੰ ਪਤਾ ਲੱਗ ਗਿਆ ਤਾਂ ਮੁੰਡਾ ਫੜਿਆ ਗਿਆ। ਸਰਕਾਰ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਦੋਂ ਆਪਾਂ ਕੁੜੀ ਨੂੰ ਦਰਜਾ ਦਿੰਦੇ ਵੀ ਮੁੰਡੇ ਦੇ ਬਰਾਬਰ ਆ, ਤਾਂ ਫਿਰ ਕੁੜੀਆਂ ਨੂੰ ਅ, ਮੁੰਡਿਆਂ ਦੀ ਟਿਕਟ ਵੀ ਕਿਉਂ ਮਾਫ ਨਹੀਂ ਕੀਤੀ ਜਾਂਦੀ? ਮੁੰਡਿਆਂ ਦੀ ਵੀ ਟਿਕਟ ਮਾਫ ਕੀਤੀ ਜਾਵੇ, ਜੇ ਇਕੱਲਾ ਕੁੜੀਆਂ ਨੂੰ ਥੋੜੀ ਮਾਫ ਕੀਤਾ ਜਾਂਦਾ। ਦੂਜੀ ਗੱਲ, ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਅ, ਸਾਰੇ ਮੁੰਡਿਆਂ ਨੂੰ, ਸਾਰੇ ਕੁੜੀਆਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਵੀ ਕੋਈ ਵੀ ਗਲਤੀ ਹੁੰਦੀ ਆ ਨਾ, ਤਾਂ ਮੰਨ ਲਿਆ ਕਰੋ ਤੇ ਇਹੋ ਜਿਹਾ ਕੋਈ ਵੀ ਗੱਲ, ਇਹੋ ਜਿਹਾ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਤੁਹਾਡੇ ਪਰਿਵਾਰ ਦੀ ਹਾਨੀ ਹੋਵੇ। ਇਸ ਮੁੰਡੇ ਨੇ ਜਿਹੜੀ ਗਲਤੀ ਕੀਤੀ ਆ, ਇਹ ਇਸੇ ਕਰਕੇ ਕੀਤੀ ਸੀ ਕਿਉਂਕਿ ਸਰਕਾਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਸੀ ਵੀ ਸਾਡੀ ਵੀ ਟਿਕਟ ਮਾਫ ਕੀਤੀ ਜਾਵੇ। ਜੇ ਕੁੜੀਆਂ ਨੂੰ ਦਰਜਾ ਦਿੱਤਾ ਜਾਂਦਾ ਵੀ ਸਾਡੇ ਬਰਾਬਰ ਵੀ ਮੁੰਡੇ ਦੇ ਬਰਾਬਰੋਂ ਤੁਸੀਂ, ਤਾਂ ਕੁੜੀਆਂ ਦੀ ਟਿਕਟ ਵੀ ਮਾਫ ਕਿਉਂ ਕੀਤੀ ਆ? ਸਾਡੀ ਵੀ ਮਾਫ ਕੀਤੀ ਜਾਵੇ ਤੇ ਜਾਂ ਉਹਨਾਂ ਦੀ ਟਿਕਟ ਲਾਗੂ ਹੋਵੇ ਤਾਂ ਸਾਡੀ ਵੀ ਟਿਕਟ ਲਾਗੂ ਹੋਵੇ। ਜਿੱਥੇ ਸਾਡੇ ਸੱਤਰ ਰੁਪਏ ਲੱਗਦੇ ਆ ਉੱਥੇ ਚਾਲੀ ਲੱਗਣ, ਜਿੱਥੇ ਸਾਡਾ ਤਿੰਨ ਸੌ ਲੱਗਦਾ ਉੱਥੇ ਸੌ ਹੀ ਲੱਗੇ। ਇਹ ਗੱਲ ਬੜੀ ਸਹੀ ਆ ਤੇ ਸਿਆਣੀ ਆ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਆ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਕਿਸੇ ਨੂੰ ਟਾਰਗੇਟ ਕਰਨ ਵਾਸਤੇ ਨਹੀਂ ਹੈਗੀ ਇਹ। ਨਾ ਕੋਈ ਬੱਸਾਂ ਵਾਲੇ ਗੁੱਸਾ ਕਰਿਓ, ਨਾ ਬੱਸਾਂ ਦੇ ਵਿੱਚ ਬਹਿਣ ਵਾਲੀਆਂ ਬੁੜੀਆਂ ਗੁੱਸਾ ਕਰਨ। ਸਾਡੀ ਵੀਡੀਓ ਇੱਕ ਸਵਾਦ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।